मिनिमम, कम से कम एकता के ऊपर चर्चा हुई है और उस चर्चा में हमने कुछ सहमति बताने की अपनी बात रखी है। हमारे साथियों ने उसके ऊपर मीटिंग करके हमें बतलाना है। तो आगे भी यह जतन हमारी ओर से कोशिश होंगे। आज क्योंकि डल्लेवाल जी की हालत बहुत क्रिटिकल है, हमने मीटिंग भी जल्द करने की, हरदो झंडे जी चले गए हैं वहां, उनकी हालत ठीक नहीं है, तो हमारा प्रयास रहेगा जितनी जल्द से जल्द हो मिनिमम एकता, और हम दिल से चाहते मैक्सिमम एकता भी होनी चाहिए। ठीक है, मैक्सिमम एकता में अभी कुछ दिक्कतें हैं, तो मिनिमम एकता के लिए हमने हाथ बढ़ा दिया है और हम आशा करेंगे जल्द ये मिनिमम एकता हो। यही बात थी जो मैंने आपको बतानी थी। आप भंगू साहब जाओ, पंजाबी बोलो।
ਪੱਤਰਕਾਰ ਦੋਸਤੋ, ਜਿਵੇਂ ਪੰਧੇਰ ਸਾਹਿਬ ਨੇ ਗੱਲ ਕੀਤੀ, ਦੋਨੇ ਫੋਰਮਾਂ ਦੀ ਮੀਟਿੰਗ ਹੋਈ ਸੀ 13 ਨੂੰ, 13 ਤੋਂ ਬਾਅਦ ਅੱਜ 18 ਤਰੀਕ ਦਾ ਤਿੰਨੇ ਫੋਰਮਾਂ ਦੀ ਮੀਟਿੰਗ ਹੋਈ। ਸੋ ਮੈਂ ਕਲੀਅਰ ਸ਼ਬਦਾਂ 'ਚ ਕਹਾਂ ਵੀ ਦੋਨੋਂ ਫੋਰਮਾਂ ਦੀ ਮੀਟਿੰਗ ਤੀਜੇ ਫੋਰਮ SKM ਨਾਲ ਹੋਈ, ਉਹਦੇ ਵਿੱਚ ਘੱਟ ਤੋਂ ਘੱਟ ਪ੍ਰੋਗਰਾਮਾਂ ਦੀ ਏਕਤਾ ਬਾਰੇ ਵਿਚਾਰ ਵਟਾਂਦਰਾ ਹੋਇਆ ਔਰ ਉਹਦੇ ਲਈ ਵੀ SKM ਦੀ ਲੀਡਰਸ਼ਿਪ ਨੇ ਸਮਾਂ ਮੰਗਿਆ। ਸੋ ਅੱਜ ਜਿਹੜੀ ਗੱਲ ਇੱਥੇ ਤੱਕ ਹੋਈ ਆ, ਸੋ ਤੁਹਾਨੂੰ ਪਤਾ ਜਿਵੇਂ ਦੱਸਿਆ ਹਰਦੋ ਝੰਡੇ ਸਾਹਿਬ ਆਏ ਸੀ, ਉਹਨਾਂ ਦੀ ਸਿਹਤ ਤੁਹਾਨੂੰ ਪਤਾ ਚੌਥੇ ਦਿਨ ਹੈਗੇ ਆ ਮਰਨ ਵਰਤ ਦੇ ਵਿੱਚ, ਉਹ ਚਲੇ ਗਏ, ਸਿਹਤ ਠੀਕ ਨਹੀਂ ਸੀ। ਔਰ ਡੱਲੇਵਾਲ ਸਾਹਿਬ ਦੀ ਸਿਹਤ ਬੜੀ ਨਾਜ਼ੁਕ ਸਥਿਤੀ ਦੇ ਵਿੱਚ ਹੈਗੀ ਆ ਕੱਲ ਤੋਂ। ਸੋ ਇਸ ਕਰਕੇ ਅਸੀਂ ਦੋਨੇ ਫੋਰਮ ਏਕਤਾ ਵਾਲੇ ਪਾਸੇ ਨੂੰ ਨਾ ਪਹਿਲਾਂ ਕਿਤੇ ਪੈਰ ਪਿੱਛੇ ਖਿੱਚੇ, ਅਸੀਂ ਤਾਂ ਹਾਮੀ ਆ ਬਹੁਤ ਵੱਡੇ ਏਕਤਾ ਦੇ। ਸੋ ਉਸ ਤੋਂ ਗੱਲ ਮੇਰੇ ਦੋਸਤ ਲਖਵਿੰਦਰ ਔਲਖ ਰੱਖ ਲੈਣਗੇ।
ਆ ਜਾ।
ਹੁਣ ਦੱਸੋ।
पत्रकार साथियों, बात बताई दी, एकता सब चाहते हैं, सबसे ज्यादा एकता चाहती है जो हमारे किसान मजदूर आवाम है, वो चाहता है हम एकता में रहकर आंदोलन लड़े। उनकी भावना को देखते हुए हमारे फोरमों ने जो आप आज आपको बता दिया कि मिनिमम एकता के लिए आज जो प्रयास किया था, उसके लिए हमारे साथियों ने समय मांगा है। तो हम उम्मीद करते हैं जो जनता की भावना है भी एकता हो, जो हमारी सबकी दोनों फोरमों की भावना है और जिस हालात में सरदार जगजीत सिंह डल्लेवाल जी हैं, उस भावना को देखते हुए एकता जरूर होगी। और ये जो मोर्चा आने वाले हमारे जो प्रोग्राम है वो दे रखे हैं आगे वाले, वो ज्यों के त्यों हैं। और हमारे सरदार जगजीत सिंह डल्लेवाल जी आज 54 दिन हो गए हैं आमरण अनशन पर है। जो दूसरे 111 बैठे थे, कल भी 10 और बैठे हैं, तो उनमें से भी 4-5 साथियों के हालात खराब हो रहे हैं, डल्लेवाल जी की सेहत खराब है। तो हम अब सभी साथी दोनों मोर्चे के साथी अभी इसके बाद हम वहीं डल्लेवाल जी के पास ही जा रहे हैं।
ਤੇ ਰਾਏ ਸਾਹਿਬ ਗੱਲ ਰੱਖਣਗੇ, ਰਾਏ ਸਾਹਿਬ ਗੱਲ ਰੱਖਣਗੇ ਤੋਂ ਬਾਅਦ ਸਵਾਲ।
ਸਾਥੀਓ, ਜਿਵੇਂ ਕਿ ਪੰਧੇਰ ਸਾਹਿਬ ਨੇ, ਭੰਗੂ ਸਾਹਿਬ ਨੇ ਦੱਸਿਆ ਹੀ ਹੈ ਕਿ ਮਿਨੀਮਮ ਪ੍ਰੋਗਰਾਮ ਤੇ ਏਕਤਾ ਵਾਸਤੇ ਅੱਜ ਜਿਹੜੀ ਸਾਡੀ ਮੀਟਿੰਗ ਚੱਲੀ ਹੈ ਤਿੰਨੇ ਫੋਰਮਾਂ ਦੀ, ਇਸ ਮੀਟਿੰਗ ਦੇ ਵਿੱਚ SKM ਵੱਲੋਂ ਸਾਥੀਆਂ ਨੇ ਕਿਹਾ ਕਿ ਅਸੀਂ 24 ਤਰੀਕ ਨੂੰ ਜਿਹੜੀ ਉਹਨਾਂ ਦੀ ਮੀਟਿੰਗ ਹੈਗੀ ਉਹਦੇ ਵਿੱਚ ਉਹ ਵਿਚਾਰਨਗੇ। ਸੋ ਏਕਤਾ ਵਾਸਤੇ ਤਿੰਨਾਂ ਹੀ ਸਾਈਡਾਂ ਤੋਂ ਹੱਥ ਖੁੱਲੇ ਨੇ ਔਰ ਏਕੇ ਵੱਲ ਨੂੰ ਵਧੇ ਆ ਕਾਫੀ। ਮਿਨੀਮਮ ਏਕਾ, ਉਹ ਤੋਂ ਬਾਅਦ ਮੈਕਸਿਮਮ ਏਕਤਾ ਵੱਲ ਵਧਾਂਗੇ। ਸੋ ਅਸੀਂ ਇੱਕ ਬੇਨਤੀ ਜ਼ਰੂਰ ਹੈ, ਅਸੀਂ ਅਪੀਲ ਕਰਦੇ ਹਾਂ ਸਾਡੇ ਸਾਥੀਆਂ ਨੂੰ ਕਿ ਡੱਲੇਵਾਲ ਸਾਹਿਬ ਦੀ ਜਿਹੜੀ ਤਬੀਅਤ ਹੈ ਬਹੁਤ ਜ਼ਿਆਦਾ ਵਿਗੜ ਰਹੀ ਹੈ, ਜਿਵੇਂ ਕਿ ਅੱਜ ਬਾਰ-ਬਾਰ ਵੋਮਟਿੰਗ ਹੋ ਰਹੀਆਂ, ਉਲਟੀਆਂ ਆ ਰਹੀਆਂ, ਬੜੀ ਕ੍ਰਿਟੀਕਲ ਸਟੇਜ ਬਣੀ ਹੋਈ ਹੈ। ਸੋ ਅਸੀਂ ਸਾਥੀਆਂ ਆਪਣਿਆਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਤੇ ਜਲਦ ਫੈਸਲਾ ਲੈਣ ਔਰ ਜਲਦ ਫੈਸਲਾ ਕਰਕੇ ਆਪਾਂ ਏਕੇ ਵੱਲ ਵਧੀਏ।
ਇੱਕ ਬੇਨਤੀ, ਇੱਕ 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 ਜਿਹੜਾ ਸਾਡਾ 26 ਦਾ ਵਾ ਐਕਸ਼ਨ ਅਸੀਂ ਦਿੱਤਾ ਸੀਗਾ, ਉਸ ਐਕਸ਼ਨ ਨੂੰ ਤਿੱਖਾ ਕਰਨ ਲਈ ਅਸੀਂ ਜਦੋਂ ਸਾਡਾ ਇੱਕ 21 ਨੂੰ ਜਥਾ ਜਾਣਾ ਉਧਰ 101 ਦਾ, ਉਦੋਂ ਬਾਅਦ 22 ਨੂੰ ਐਲਾਨ ਕਰਾਂਗੇ ਵੀ ਉਹਦਾ ਕੀ ਰੂਪ ਦੇਣਾ।
ਸੁਣ ਲਓ,
ਜਿਵੇਂ ਸਰਕਾਰ ਚੁੱਪ ਬੈਠੀ ਆ, ਕਿਉਂ ਚੁੱਪ ਬੈਠੀ ਆ, ਉਹਦੇ ਤੇ ਵਿਚਾਰ ਕਰਕੇ ਤੁਹਾਨੂੰ 21 ਤੋਂ ਬਾਅਦ 22 ਨੂੰ ਉਹਦਾ ਪੂਰਾ ਐਲਾਨ ਤੁਹਾਡੇ ਸਾਹਮਣੇ ਆ ਜਾਊਗਾ।
22 ਨੂੰ ਪੀਸੀ ਕਰਕੇ।
ਕੋਈ ਦੇਖੋ ਕੋਈ ਦੇਖੋ ਨਹੀਂ, ਦੇਖੋ ਅਸੀਂ ਤਾਂ ਮਤਲਬ ਅਸੀਂ ਦਿਲੋਂ ਸਾਡੇ ਭਰਾ ਵਾ, ਅਸੀਂ ਮੀਟਿੰਗਾਂ 'ਚ ਸਮੇਂ ਕੱਢੀਏ, ਸਾਨੂੰ ਲੱਗਦਾ ਨਹੀਂ।
ਨੋ।
ਹਾਂ, ਉਹਨਾਂ ਨੇ ਕੋਈ ਵਿਚਾਰਨਾ, ਫਿਰ ਉਹਨਾਂ ਦੀ ਗੱਲ ਤਾਂ ਸੁਣ।
ਕਿੰਨਾ ਸਮਾਂ ਮੰਗਿਆ SKM ਦੇ ਲੀਡਰ ਨੇ? ਕਿੰਨਾ
ਨਾ ਨਾ, ਦੇਖੋ ਦੇਖੋ ਦੇਖੋ, ਮੈਂ ਇਹਦੇ ਬਾਰੇ ਦੇਖੋ, ਸਵਾਲ ਤਾਂ ਇੰਨਾ ਵਾ ਵੀ ਮਿਨੀਮਮ ਜਿਹੜੀ ਗੱਲ ਅੰਦਰ ਹੋਈ ਤੁਹਾਨੂੰ ਦੱਸਤੀ, ਆਪਣੀ ਕੋਈ ਮਿਨੀਮਮ ਤੇ ਰਾਹ ਨਿਕਲ ਜਾਂਦਾ ਤਾਂ ਅਸੀਂ ਸਾਂਝੀ ਕਰਕੇ ਅਨਾਉਂਸ ਕਰ ਦਿੰਦੇ।
ਕਲੀਅਰ ਕਰ ਦਿਓ ਥੋੜਾ ਜਿਹਾ। ਨਹੀਂ, ਇਹ ਵੀ ਦੱਸ ਦਿਓ ਪੇਚ ਫਸਿਆ ਕਿੱਥੇ ਆ, ਪੇਚ ਕਿੱਥੇ ਫਸਿਆ?
ਹਾਂ, ਨਹੀਂ, ਦੇਖੋ ਦੇਖੋ, ਇਹ ਬੇਨਤੀ ਆ, ਮੇਰੀ ਬੇਨਤੀ ਸੁਣ ਲਓ।
ਮੇਰੀ ਬੇਨਤੀ ਇਹ ਨਹੀਂ ਆਪਾਂ ਕਹੀਏ ਗੱਲ ਹੋਈ ਆ, ਮਿਨੀਮਮ ਏਕਤਾ ਤੇ ਗੱਲ ਵਧੀ ਆ, ਅੱਗੇ ਤੁਰੀ ਆ। ਉਹਨਾਂ ਨੇ ਵਿਚਾਰ ਕੇ ਸਾਨੂੰ ਦੱਸਣਾ ਵਾ, ਅਸੀਂ ਇਹ ਕਹੀਏ ਨਹੀਂ ਹੋਈ ਇਹ ਤਾਂ ਠੀਕ ਨਹੀਂ ਹੈ, ਵਿਚਾਰ ਕੇ ਦੱਸਣਗੇ।
ਲੇਕਿਨ ਪੰਧੇਰ ਸਾਹਿਬ, ਸਵਾਲ ਇਹ ਸੀ ਕਿ ਸਾਰੇ ਇਕੱਠੇ ਹੋਣਗੇ, ਹੁਣ ਮਿਨੀਮਮ ਤੇ ਮੈਕਸਿਮਮ ਏਕਤਾ ਦੇ ਵਿੱਚ ਕਨਵਰਟ ਹੋ ਗਈ ਆ ਮੀਟਿੰਗ,
ਪੰਧੇਰ ਸਾਹਿਬ, ਕੀ ਜਥੇਬੰਦੀਆਂ ਦੇ ਜਿਹੜੇ
ਦੇਖੋ ਭਰਾਓ, ਦੇਖੋ ਭਰਾਓ, ਮੇਰੀ ਬੇਨਤੀ ਸੁਣ ਲਓ, ਕੁਛ ਵੀ ਅਜਿਹਾ ਅਸੀਂ ਦੋਵੇਂ ਫੋਰਮ ਨਹੀਂ ਕਹਿਣਾ ਚਾਹੁੰਦੇ ਜਿਹੜਾ ਏਕਤਾ ਦੇ ਵਿੱਚ ਕੱਲ ਨੂੰ
ਇਸ ਦਾ ਮਤਲਬ ਕੀ ਹੈ ਇਸ ਦਾ?
ਅੜਿੱਕਾ
ਅੜਿੱਕਾ ਬਣੇ, ਨਾ ਅਸੀਂ ਕਹਿਣਾ ਬਾਈ। ਸਾਡੇ ਯਤਨ ਨੇ ਜਿਹੜੇ, ਮੈਂ ਅੱਜ ਵੀ ਕਹਿਣਾ ਤੁਹਾਨੂੰ ਫਿਰ ਵੀ ਅਸੀਂ ਸਮੁੱਚੀ ਏਕਤਾ ਦੇ ਹਾਮੀ ਆ, ਔਰ ਮੈਂ ਵਿਅਕਤੀਗਤ ਹੀ ਕਹਿ ਸਕਦਾ, ਮੈਨੂੰ ਆਸ ਹੈ ਹੋਊਗੀ, ਆਸ ਤਾਂ ਚੰਗੀ ਰੱਖਣੀ ਚਾਹੀਦੀ ਆ। ਇਹ ਜੀ ਸਮਾਂ ਦੱਸੋ
ਇੱਕ ਮਿੰਟ ਪੰਧੇਰ ਸਾਹਿਬ, ਇੱਕ ਚੀਜ਼ ਕਲੀਅਰ ਕਰ ਦਿਓ। ਤੁਸੀਂ ਉਸ ਦਿਨ ਕਿਹਾ ਸੀ ਜਦੋਂ ਪਹਿਲੀ ਵਾਰ 10 ਤਰੀਕ ਨੂੰ ਆਏ ਸੀ ਕਿ ਜਲਦੀ ਤੋਂ ਜਲਦੀ ਮੀਟਿੰਗਾਂ ਹੋਣ, ਡੱਲੇਵਾਲ ਸਿਹਤ ਖਰਾਬ ਆ। ਅੱਜ ਵੀ ਤੁਸੀਂ ਕਿਹਾ, ਹੁਣ ਜਿਹੜੀ ਪਹਿਲਾਂ 13 ਤੋਂ ਬਾਅਦ 15 18 ਨੂੰ ਹੋਈ, ਹੁਣ ਅਗਲੀ ਮੀਟਿੰਗ ਦੀ ਕੋਈ ਡੇਟ ਨਹੀਂ। ਇਹਦਾ ਮਤਲਬ ਕਿ ਤੁਸੀਂ ਕਹਿ ਰਹੇ ਹੋ ਸਿਹਤ ਜ਼ਿਆਦਾ ਡਾਊਨ ਆ, ਪਰ ਹਜੇ ਮੀਟਿੰਗ ਅੱਗੇ ਨਹੀਂ ਹੋਈ ਹੈ। ਤੁਸੀਂ ਕਹਿ ਰਹੇ ਹੋ 22 ਨੂੰ ਅਸੀਂ ਆਪਣੀ ਫੈਸਲਾ ਕਰਕੇ ਅਗਲੀ ਰੂਪਰੇਖਾ ਦੱਸਾਂਗੇ।
ਨਾ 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 ਦੋ ਸਾਡੀਆਂ ਤਾਂ ਮੀਟਿੰਗਾਂ ਬਾਈ ਰੋਜ਼ ਹੀ ਹੁੰਦੀਆਂ, ਅਸੀਂ ਤਾਂ ਆਪਣੇ ਮੋਰਚੇ 'ਚ ਆ ਨਾ ਇੱਕ ਸਾਲ ਤੋਂ, ਦੇਖੋ ਸਾਡੀਆਂ ਹੋ ਹੀ ਜਾਂਦੀਆਂ। ਜਦੋਂ ਕੋਈ ਸਾਡਾ ਭਰਾ ਕਹਿੰਦਾ ਵੀ ਆਹ ਬਣ ਗਈ ਸਾਡੀ ਗੱਲ, ਅਸੀਂ 5-7 ਬੰਦੇ ਇਸ ਫੈਸਲੇ ਨੂੰ ਫੈਸਲਾ ਕਰਨ ਦੇ ਨਹੀਂ ਹੈਗੇ ਸਮਰੱਥ, ਸਾਨੂੰ ਸਾਡੇ ਜਨਰਲ ਫੋਰਮ ਨਾਲ ਗੱਲ ਕਰਨੀ ਪੈਣੀ ਆ ਬਾਈ, ਉਹ ਸਮਾਂ ਤੇ ਦੇਣਾ ਪਊ ਨਾ। ਅਸੀਂ ਮੈਂ ਤਾਂ
ਕਿੰਨੇ ਦਿਨ ਮੰਗੇ ਨੇ ਉਹਨਾਂ ਨੇ ਹੁਣ? ਕਿੰਨੇ ਦਿਨ ਮੰਗੇ ਨੇ?
ਉਹਨਾਂ ਨੇ 24 ਦੀ ਕਿਹਾ ਮੀਟਿੰਗ ਹੈ, 24 ਦੀ ਮੀਟਿੰਗ ਹੈ ਜਨਰਲ ਬਾਡੀ ਦੀ, ਉਹਨਾਂ ਨੇ ਕਿਹਾ।
24 ਦੀ ਮੰਗੀ ਵੀ ਸਾਡੀ ਮੀਟਿੰਗ ਹੈ ਦਿਲ।
24 ਤੋਂ ਬਾਅਦ
24 ਤਰੀਕ ਉਹਨਾਂ ਨੇ ਮੰਗ ਲਈ ਹੈ ਕਿ ਤੁਹਾਡੇ ਲਈ ਵੀ ਸਥਿਤੀ ਹੈ ਜਿਹੜੀ ਹੁਣ ਡੱਲੇਵਾਲ ਦੀ ਸਾਹਿਬ ਦੀ ਸਥਿਤੀ ਹੈ, ਮੀਟਿੰਗ ਇੰਨੀ ਦੂਰ ਤੱਕ।
ਦੇਖੋ ਦੇਖੋ, ਮੇਰੀ ਬੇਨਤੀ ਫੇਰ, ਇਹਦਾ ਮਤਲਬ ਦੇਖੋ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਏਕਤਾ ਵਾਲੀ ਗੱਲ ਨੂੰ ਛੱਡਣਾ ਨਹੀਂ ਚਾਹੁੰਦੇ, ਭਾਵੇਂ ਤੁਸੀਂ ਜਿਹੜਾ ਸਾਨੂੰ ਕਹਿਣਾ ਚਾਹੁੰਦੇ ਕ੍ਰਿਟੀਕਲ ਹਾਲਤ ਹੈ ਡੱਲੇਵਾਲ ਸਾਹਿਬ ਦੀ।
ਛੱਡ ਕੌਣ ਰਿਹਾ ਸਰ?
ਅਸੀਂ ਨਹੀਂ, ਮੈਂ ਫੇਰ ਵੀ ਕਹਿਣਾ, ਮੈਂ ਨਹੀਂ ਕਹਿੰਦਾ ਵੀ ਅਸੀਂ ਤਾਂ ਕਹਿੰਦੇ ਆ ਨਾ ਵੀ ਚੱਲ ਕੋਈ ਕਹਿੰਦਾ, ਕੋਈ ਧਿਰ ਕਹੂ ਵੀ ਸਾਨੂੰ ਸਮਾਂ ਚਾਹੀਦਾ, ਸਮਾਂ ਤਾਂ ਬਈ ਦੇਣਾ ਪਊਗਾ ਨਾ। ਅਸੀਂ ਆਪਣੇ ਵਾਲੀ ਅਪੀਲ ਅੰਦਰ ਕਰ ਦਿੱਤੀ ਆ, ਹੋ ਸਕਦਾ ਉਹ ਸੋਚ ਕੇ ਕੱਲ ਨੂੰ ਹੋਰ ਫੈਸਲਾ ਕਰ ਲੈਣ।
ਮੁੜ ਤੋਂ ਬੈਠਕ ਹੋਏਗੀ ਉਹਨਾਂ ਦੇ ਨਾਲ ਮੁੜ ਤੋਂ, ਜਾਂ ਅੱਜ ਕੰਪਲੀਟ ਹੋ ਗਿਆ ਸਾਰਾ ਬੈਠਕ?
ਨਹੀਂ, ਦੇਖੋ ਏਕਤਾ ਦੀ ਆਸ ਨਹੀਂ ਛੱਡਣੀ ਚਾਹੀਦੀ। ਇਹ ਗਾਂਹ ਦੱਸਦੇ ਆ ਹੋਊਗੀ ਨਹੀਂ ਹੋਊਗੀ, ਨਾ ਹੋਊਗੀ ਸ਼ਬਦ ਨਹੀਂ, ਇਹ ਤਾਂ ਗਾਂਹ ਉਹ ਦੱਸਣਗੇ।
ਪੰਧੇਰ ਸਾਹਿਬ, ਤੁਸੀਂ ਰਿਕੁਐਸਟ ਕਰੀ ਉਹਨਾਂ ਨੂੰ ਜਿਵੇਂ ਤੁਸੀਂ ਪਹਿਲਾਂ।
ਪੱਤਰਕਾਰ ਦੋਸਤੋ, ਪੰਧੇਰ ਸਾਹਿਬ ਨੇ ਜਿਵੇਂ ਗੱਲ ਰੱਖੀ ਉਹਨਾਂ ਵਿੱਚ ਮੈਂ ਐਡ ਕਰ ਦਿੰਦਾ। ਦੇਖੋ, ਜਿਸ ਪੋਜੀਸ਼ਨ ਤੇ ਅਸੀਂ ਖੜੇ ਵਾਂ, ਡੱਲੇਵਾਲ ਸਾਹਿਬ ਦੀ ਸਭ ਤੋਂ ਗੱਲ ਪਹਿਲਾਂ ਉੱਥੋਂ ਹੀ ਚਾਲੂ ਹੋਈ ਆ। ਉਹਨਾਂ ਦੀ ਸਿਹਤ ਨਾਜ਼ੁਕ ਬਾਰੇ ਅਸੀਂ ਆਪਣੇ ਸੱਜਣਾਂ ਨੂੰ ਦੱਸ ਦਿੱਤਾ ਸੀਗਾ। ਔਰ ਦੂਜੀ ਗੱਲ ਇਹ ਹੈ, ਜਿਨ੍ਹਾਂ ਇਹਨਾਂ ਨੇ ਕਿਹਾ ਵੀ ਅਸੀਂ ਤਾਂ ਏਕਤਾ ਤੇ ਵੱਡੇ ਹਾਮੀ ਆ, ਅਸੀਂ ਕੋਈ ਇਹੋ ਜਿਹੀ ਗੱਲ ਕੋਈ ਵੀ ਨਹੀਂ ਕਰਨਾ ਚਾਹੁੰਦੇ। ਏਕਤਾ ਦਾ ਕਿਉਂਕਿ ਰਸਤੇ ਖੁੱਲੇ ਆ। ਅਸੀਂ ਫੋਰਮ 12ਵੇਂ ਮਹੀਨੇ 'ਚ ਚਲੇ ਗਏ ਦੋਨੇ ਫੋਰਮ, ਅਸੀਂ ਮੈਦਾਨ ਦੇ ਵਿੱਚ ਹੈਗੇ। ਸਾਡੇ ਲਈ ਡੱਲੇਵਾਲ ਸਾਹਿਬ 54ਵੇਂ ਦਿਨ 'ਚ ਹੈਗੇ ਆ। ਸਾਡੇ ਲਈ ਕਹਿਣ ਤੋਂ ਭਾਵ ਏਕਤਾ ਦਾ ਰਾਹ ਤਿੰਨਾਂ ਫੋਰਮਾਂ ਵੱਲੋਂ ਖੁੱਲਾ, ਸਾਡੇ ਵੱਲੋਂ ਵੀ ਖੁੱਲਾ ਹੈਗਾ। ਜਿਵੇਂ ਉਹ ਸਲਾਹ ਆਪਣੀ ਮੀਟਿੰਗ 'ਚ ਤੈਅ ਕਰਨਗੇ, ਸਾਨੂੰ ਇਨਫੋਰਮੇਸ਼ਨ ਦੇ ਦੇਣਗੇ ਜਾਂ ਸਾਨੂੰ ਕੋਈ ਸੱਦਾ ਹੋਊਗਾ ਗਾਂਹ ਦਾ ਦੇ ਦੇਣਗੇ।
ਅਗਲੀ ਮੀਟਿੰਗ 24 ਦੀ ਆ।
ਉਹਨਾਂ ਨੇ ਕੋਈ
15 ਤੋਂ 13, 13 ਤੋਂ 18, ਹੁਣ 24 ਆ ਗਈ। ਕੀ ਉਹਦੀ ਡੈਥ ਦੀ ਇੰਤਜ਼ਾਰ ਉਡੀਕ ਹੋ ਰਹੀ ਆ?
ਨਹੀਂ, ਆਪਾਂ ਇਹ ਨਾ ਸ਼ਬਦ ਵਰਤੀਏ।
ਦੇਖੋ, ਇਹ
ਉਹ ਇਹ ਆ ਕੇ ਇੱਥੇ ਕਹਿੰਦੇ ਆ ਮੀਡੀਆ ਦੇ ਸਾਹਮਣੇ ਉਧਰ ਤੁਹਾਡੇ
ਸੋ ਪੱਤਰਕਾਰ ਦੋਸਤੋ, ਇਹ ਤੁਹਾਡਾ ਸਵਾਲ ਠੀਕ ਹੈ, ਪਰ ਮੈਂ ਕਹਿਣਾ, ਚਲੋ ਪੰਧੇਰ ਸਾਹਿਬ ਕਰ ਲੈਣੇ ਗੱਲ।
ਮੈਂ ਤੇ ਇੱਕ ਬੇਨਤੀ ਕਰਾਂ, ਤੁਹਾਡਾ ਜਿਵੇਂ ਸਵਾਲ ਆ, ਇਹ ਸਵਾਲ ਸਾਡੇ ਲਈ ਵੀ ਹੈ, ਓਡਾ ਹੀ ਤਕੜਾ ਵਾ ਜਿੱਡਾ ਤੁਹਾਡੇ ਲਈ ਆ। ਦੇਖੋ, ਏਕਤਾ ਨੂੰ ਕੋਈ ਆਂਚ ਨਾ ਆਵੇ, ਠੀਕ ਹੈ ਜੀ? ਏਕਤਾ ਕਿਤੇ ਕੋਈ ਸਾਡਾ ਭਰਾ ਨਾ ਕਹੇ ਵੀ ਯਾਰ ਤੁਹਾਡੇ ਪੱਖੋਂ ਕੋ ਤੁਸੀਂ ਆਹ ਗੱਲ ਕਹੀ ਸੀ, ਉਹ ਚੋਂ ਏਕਤਾ ਨੂੰ ਆਂਚ ਆਈ ਹੈ। ਅਸੀਂ ਇਹਦਾ ਖਿਆਲ ਰੱਖਾਂਗੇ। ਕੋਈ ਸਾਡੇ ਭਰਾ ਨੂੰ ਅਸੀਂ ਅੰਦਰ ਦੀਆਂ ਗੱਲਾਂ ਮੀਡੀਆ 'ਚ ਨਹੀਂ ਕਰ ਸਕਦੇ, ਜਿਹੜੀਆਂ ਗੱਲਾਂ ਸਾਂਝੀਆਂ। ਮੇਰੀ ਸੁਣ ਲਓ, ਮੇਰੀ ਸੁਣ, ਮੇਰੀ ਬੇਨਤੀ, ਮੇਰੀ
ਤੁਸੀਂ ਅੰਦਰਲੀਆਂ ਗੱਲਾਂ ਕਰੋ, ਪਰ ਇੱਕ ਚੀਜ਼ ਦਾ ਤੁਸੀਂ ਜਿਵੇਂ ਤੁਸੀਂ 15 ਵਾਲੀ ਮੀਟਿੰਗ 13 ਨੂੰ ਕਰਵਾਈ ਸੀ, ਹੁਣ 24 ਤੋਂ ਪਹਿਲਾਂ ਵਾਲੀ ਮੀਟਿੰਗ 18।
ਨਹੀਂ ਨਹੀਂ ਹਾਂ।
ਗੱਲ ਸੁਣੋ। ਤੁਸੀਂ ਜੁੜੋ ਤਾਂ ਮੀਡੀਆ ਵੀ ਜੁੜਿਆ। 54 ਦਿਨ ਹੋ ਗਏ ਉੱਤੇ ਕਵਰੇਜ ਕਰਦਿਆਂ ਨੂੰ।
ਬਿਲਕੁਲ।
ਕਿਤੇ ਨਾ ਕਿਤੇ ਜਾਨ ਬਚਾਉਣ ਦੀ ਗੱਲ ਆਉਂਦੀ ਹੈ। 9 ਜਨਵਰੀ ਨੂੰ ਏਕਤਾ ਦਾ ਮਤਾ ਪਾਸ ਹੁੰਦਾ ਹੈਗਾ, ਅੱਜ 9 ਦਿਨ ਹੋ ਗਏ, ਇੱਕ ਸਕਿੰਟ ਸਹਾਈ ਨਹੀਂ। ਇੱਕ ਪਾਸੇ ਤੁਸੀਂ ਸਾਰੇ ਕਹਿੰਦੇ ਹੋ, ਪਰ ਦੂਜੇ ਪਾਸੇ ਕਹਿੰਦੇ ਹੋ ਜਾਨ ਬਚਾਉਣ ਵਾਸਤੇ ਕਦੋਂ ਹੋਊਗਾ ਕੁਝ?
ਨਹੀਂ, ਠੀਕ ਹੈ ਤੁਹਾਡੀ
ਗੱਲ ਖੁੱਲ੍ਹ ਕੇ ਸਾਹਮਣੇ ਆਉਣੀ ਚਾਹੀਦੀ ਹੈ। ਲੋਕ ਤਾਂ ਕੋਈ ਨਾ ਕਿਸੇ ਪਾਸੇ ਲੋਕਾਂ ਨੂੰ ਕਿਉਂ ਭੰਬਲ ਭੂਸੇ ਦੇ ਵਿੱਚ
ਅਸੀਂ ਰੱਖੀ ਹੈ ਇਹ ਗੱਲ।
ਅੱਜ ਮੀਡੀਆ 'ਚ ਆਪ ਜਵਾਬ ਦਿੰਦਾ ਸੰਯੁਕਤ ਮੋਰਚਾ ਸਾਰੇ ਮੀਡੀਆ ਨੂੰ, ਨਾਲੇ ਵਰਲਡ ਲੈਵਲ ਤੇ ਪਤਾ ਲੱਗਦਾ।
ਆਓਗੇ ਜੀ, ਪੁੱਛ ਲਿਓ।
ਇੱਕ ਮਿੰਟ ਜੀ, ਦੇਖੋ
ਠੀਕ।
ਪੰਧੇਰ ਸਾਹਿਬ,
ਜਨਤਾ ਨੂੰ ਸਾਰਾ ਕੁਝ ਕਲੀਅਰ ਹੈ, ਤੁਸੀਂ
ਦੇਖੋ, ਨਹੀਂ, ਮੇਰੀ ਬੇਨਤੀ, ਮੇਰੀ ਇੱਕ ਬੇਨਤੀ, ਠੀਕ ਹੈ, ਮੇਰੀ ਬੇਨਤੀ ਆ, ਅਸੀਂ ਤਾਂ ਇਹ ਗੱਲਾਂ ਅਪੀਲ ਤਾਂ ਬਈ ਕਰਨ ਦਾ ਸਾਡਾ ਹੱਕ ਆ, ਕਰ ਸਕਦੇ ਆ। ਫਿਰ ਵੀ ਕੋਈ ਭਰਾ ਕਹਿੰਦਾ ਵੀ ਸਾਡੀਆਂ ਮਜਬੂਰੀਆਂ ਵਾ, ਸਾਨੂੰ ਬਈ ਇਹ ਸੋਚਣ ਦਿਓ। ਅਸੀਂ ਏਕਤਾ ਨੂੰ ਆਂਚ ਨਾ ਆਵੇ ਇਹਦੇ ਲਈ ਇਹ ਤੇ ਨਹੀਂ ਕਹਿੰਦੇ ਵੀ ਤੂੰ ਸੋਚ ਹੀ ਨਾ। ਠੀਕ ਆ।
ਡੱਲੇ ਸਾਹਿਬ ਦੇ ਹਾਲਾਤ ਵਿਗੜੇ ਹੋਏ ਨੇ ਕਿ ਇਹਨਾਂ ਨੂੰ ਦੇਖ ਕੇ ਠੀਕ ਹੈ ਤੇਰੀ?
ਨਹੀਂ, ਤੁਹਾਡੀ ਗੱਲ ਆਪਣੇ ਥਾਂ ਵਜ੍ਹਾ ਠੀਕ ਆ। ਦੇਖੋ, ਜਿੱਥੋਂ ਤੱਕ ਸਵਾਲ ਹੈਗਾ ਸਰਕਾਰ, ਮੋਦੀ ਸਰਕਾਰ, ਮੈਂ ਜਿਹੜੀ ਗੱਲ ਤੁਹਾਨੂੰ ਇਸ਼ਾਰਾ ਕਰਕੇ ਗਿਆ ਵੀ ਦੇਖੋ, ਅੰਦੋਲਨ ਤੇਜ਼ ਕੀਤਾ ਆਪਾਂ, ਅੰਦੋਲਨ ਹੈ ਨਾ ਆਪਣਾ ਦਿੱਲੀ ਅੰਦੋਲਨ, ਦੋ ਦੋ ਫੋਰਮ ਲੜ ਰਹੇ। ਇੱਕ ਤਾਂ ਜਥਾ ਵੱਡਾ ਹੋ ਗਿਆ ਮਰਨ ਵਰਤੇ, ਅਸੀਂ ਅੰਦੋਲਨ ਨੂੰ ਤੇਜ਼ ਕੀਤਾ, ਉਧਰ ਅਸੀਂ ਜਥਾ ਭੇਜ ਰਹੇ ਹਾਂ। ਮੈਂ ਤੁਹਾਨੂੰ ਇਸ਼ਾਰਾ ਕਰ ਗਿਆ ਵੀ ਜਿਹੜੀ 26 ਦੀ ਕਾਲ ਆ, ਇਹ ਭਾਈ ਇਹ ਤੋਂ ਬਾਅਦ ਇਹ ਤੋਂ ਵੀ ਆਪਾਂ ਜ਼ੋਰ ਲਾ ਕੇ ਕਰਾਂਗੇ, ਪ੍ਰੈਸ਼ਰ ਪਵੇ ਸਰਕਾਰ ਤੇ। ਅਸੀਂ ਚਿੰਤਤ ਆ ਉਹਦੇ ਲਈ। ਇਹ ਨਹੀਂ ਨਹੀਂ, ਦੇਖੋ, ਇਹਦਾ ਸੋਚ ਕੇ ਦੱਸੋ।
ਪੰਧੇਰ ਜੀ, ਮਨ ਆਪਣੇ ਕਿਸਾਨ ਨਹੀਂ ਰਹੇ, ਸਰਕਾਰ ਨੂੰ ਕਿਵੇਂ ਮਨਾਓਗੇ? ਸਵਾਲ ਤਾਂ ਵੱਡਾ ਇਹ ਹੈ।
ਦੋਸਤੋ, ਕੋਈ ਈਗੋ ਵੱਡੀ ਨਹੀਂ ਹੈਗੀ। ਡੱਲੇਵਾਲ ਸਾਹਿਬ ਦੀ ਸਿਹਤ, ਇੱਕ ਮਿੰਟ ਜੀ, ਇੱਕ ਮਿੰਟ। ਪੱਤਰਕਾਰ ਦੋਸਤੋ, ਅਸੀਂ ਬਾਰ-ਬਾਰ ਇਹ ਕਹਿੰਦੇ ਆ ਵੀ ਸਾਡੇ ਦੋਵਾਂ ਫੋਰਮਾਂ ਵੱਲੋਂ ਦਰਵਾਜ਼ੇ ਖੁੱਲੇ ਹੈਗੇ ਏਕਤਾ ਲਈ। ਜਿਹੜੀ ਉਹਨਾਂ ਦੀ ਪੋਜੀਸ਼ਨ ਆ ਡੱਲੇਵਾਲ ਸਾਹਿਬ ਦੀ, ਉਹ ਵੀ ਦੱਸ ਦਿੱਤੀ ਹੈਗੀ ਆ। ਪਰ ਅਸੀਂ ਕਹਿੰਦੇ ਆ ਵੀ ਅਸੀਂ ਇੱਕ ਗੱਲ ਦੇਖੋ, ਸਾਨੂੰ ਕੋਈ ਸਵਾਲ, ਦੋਨੇ ਫੋਰਮਾਂ ਨੂੰ ਸਿੱਧੇ ਸ਼ਬਦਾਂ 'ਚ, ਸਾਨੂੰ ਕੋਈ ਸਵਾਲ ਨਾ ਹੋਵੇ ਕੱਲ ਨੂੰ ਇਹ ਕਹੇ ਵੀ ਭਾਈ ਤੁਸੀਂ ਏਕਤਾ 'ਚ ਕਿਤੇ ਨਾ ਕਿਤੇ ਰੋੜਾ ਬਣੇ ਹੈਗੇ ਆ।
ਸਾਹਿਬ, ਤੁਹਾਡੇ ਤੇ ਖੁੱਲੇ ਆ ਦਰਵਾਜ਼ੇ। ਉਹਨਾਂ ਨੇ ਕੋਈ ਸ਼ਰਤ ਰੱਖੀ ਹੈ ਇਹੋ ਜੀ?
ਆਗੂ ਸਾਹਿਬਾਨ ਆਉਣਗੇ।
ਉਹਨਾਂ ਨੂੰ ਪੁੱਛ ਲਿਓ ਉਹਨਾਂ ਦੇ ਸਵਾਲ।
ਇਹ ਤੁਹਾਡਾ ਸਵਾਲ ਆ।
ਸਾਡੇ ਭਰਾਵਾ, ਮੇਰੀ ਬੇਨਤੀ ਆ, ਦੇਖੋ ਭਰਸਕ ਯਤਨ ਆ, ਅਸੀਂ ਯਤਨ ਜਤਾਉਂਦੇ ਰਹਾਂਗੇ ਬਾਈ। ਧੰਨਵਾਦ, ਧੰਨਵਾਦ ਪ੍ਰੈਸ।
ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ।